ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਚ, ਜੁਗਾਦਿ ਸਚ, ਹੈ ਭੀ ਸਚ, ਨਾਨਕ ਹੋਸੀ ਭੀ ਸਚ। ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਲਾਹਾ ਨਿਸਤਾਰ। ਭੁਖਿਆ ਭੁਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਵੇ, ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੇ ਟੁੱਟੇ ਪਾਰ। ਹੁਕਮ ਨ ਜਾਈ ਚੱਲਣਾ, ਨਾਨਕ ਲਿਖਿਆ ਨਾਲ।
ਅਗਸਤ ਮਹੀਨੇ ਦੀ ਪਹਿਲੀ ਤਰੀਕ 2025, ਦਿਨ ਸ਼ੁੱਕਰਵਾਰ ਤੇ ਸਮਾਂ ਜਿਹੜਾ 7:30 ਵਜੇ ਦੇ ਲਵੇ ਤਵੇ ਹੋ ਗਿਆ ਤੇ ਕਾਨਪੁਰ ਤੋਂ ਸਿੱਧਾ ਆਪਾਂ ਨਵੀਂ ਦਿੱਲੀ ਪਹੁੰਚ ਗਏ ਆਂ। ਨਵੀਂ ਦਿੱਲੀ ਆਪਾਂ ਕੀ ਲੈਣ ਆਏ ਆ, ਉਹ ਤੁਹਾਨੂੰ ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਆ ਵੀ ਬਿੱਟੂ ਬਾਈ ਦਾ ਭਰਾ ਵੀ ਕਹਿ ਸਕਦੇ, ਯਾਰ ਮਿੱਤਰ ਵੀ ਕਹਿ ਸਕਦੇ, ਫੌਜੀ ਬਾਈ ਜਿਹੜਾ ਯੂਕੇ ਰਹਿੰਦਾ ਹੈ, ਉਹਨੇ ਬਿੱਟੂ ਬਾਈ ਵਾਸਤੇ ਇੱਕ ਕਹਿੰਦੇ ਛੋਟਾ ਜਿਹਾ ਗਿਫਟ ਭੇਜਿਆ ਤੇ ਕਹਿੰਦੇ ਵੀ ਬਿੱਟੂ ਬਾਈ ਦੇ ਕੰਮ ਆਉਣ ਵਾਲੀ ਚੀਜ਼ ਹੈ ਤੇ ਉਹ ਲੈਣ ਵਾਸਤੇ ਆਪਾਂ ਦਿੱਲੀ ਪਹੁੰਚੇ ਆਂ। ਤੇ ਫੌਜੀ ਬਾਈ ਆਪ ਤਾਂ ਆਇਆ ਨਹੀਂਗਾ ਤੇ ਉਹਦਾ ਕੋਈ ਯਾਰ ਮਿੱਤਰ ਹੈ ਦਿੱਲੀ, ਨਾਲ ਹੀ ਕੰਮ ਕਰਦਾ ਉਹਦੇ, ਤੇ ਉਹ ਆਇਆ ਇੰਡੀਆ ਵਾਪਿਸ ਤੇ ਉਹਦੇ ਹੱਥ ਭੇਜੀ ਹੈ, ਹਨਾ ਬਿੱਟੂ ਬਾਈ?
ਹਾਂਜੀ ਹਾਂਜੀ।
ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਹੈਗੇ ਆ ਜੀ ਦਿੱਲੀ, ਸਾਹਮਣੇ ਸਟੇਸ਼ਨ ਹੈਗਾ, ਬਸ ਰੇਲ ਗੱਡੀ ਤੋਂ ਉਤਰੇ ਸੀ ਜੀ, ਥੱਕੇ ਅੱਕੇ ਜੇ ਹੈਗੇ ਆਂਗੇ, ਨੀਂਦ ਨੂੰ ਤਾਂ ਪੂਰੀ ਹੋਈ ਨਹੀਂ, ਬਸ ਉਹ ਦੂਜਾ ਡੱਬਾ ਸੀ ਜੀ 'ਚ ਸਾਰੇ ਹੀ ਵੜ ਜਾਂਦੇ ਹੈਗੇ, ਉਹੀ ਸੀਗਾ, ਉਹਦੇ 'ਚ ਹੀ ਆਏ ਆਂਗੇ। ਤੇ ਹੁਣ ਆ ਕੇ ਚਰੀ ਬਾਈ ਤੋਂ ਇਹ ਤੋਂ ਪੁੱਛਿਆ, ਇਹਦੇ ਨਾਲ ਜਾਂਦੇ ਆਂਗੇ ਆਪਾਂ, ਜਿਹੜਾ ਆਪਣਾ ਸਮਾਨ ਆਇਆ ਹਨਾ, ਜਿਨ੍ਹਾਂ ਦੇ ਘਰੇ ਆਪਣੇ ਬਾਈ ਉਹ ਦਿੱਲੀ ਵਾਲੀਆਂ ਸੰਗਤਾਂ, ਉੱਥੇ ਜਾ ਰਹੇ ਆਂਗੇ ਉਹਨਾਂ ਕੋਲ।
ਠੀਕ ਹੈ। ਤੇ ਉਹ ਦਿੱਲੀ ਵਾਲੀਆਂ ਸੰਗਤਾਂ ਆਪਾਂ ਨੂੰ ਪਹਿਲਾਂ ਵੀ ਮਿਲੀਆਂ ਸੀਗੀਆਂ ਰੀਠਾ ਸਾਹਿਬ ਜਾਂਦਿਆਂ, ਤੇ ਫਿਰ ਬਿੱਟੂ ਬਾਈ ਦੇ ਘਰੇ ਵੀ ਪਹੁੰਚੀਆਂ ਸੀਗੀਆਂ ਜਦੋਂ 10K ਦਾ ਜਿਹੜਾ ਕੇਕ ਕਟਾਇਆ ਸੀਗਾ। ਇਹਦੇ ਨਾਲ ਹੀ ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ ਭੈਣ ਭਰਾ, ਮਾਤਾ, ਬਜ਼ੁਰਗ, ਛੋਟੇ ਵੱਡੇ, ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਨਵੀਂ ਦਿੱਲੀ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਹੁਣ ਆਪਾਂ ਸੰਗਤਾਂ ਜਿਹੜੀਆਂ ਦਿੱਲੀ ਵਾਲੀਆਂ, ਜਿਨ੍ਹਾਂ ਦੇ ਘਰੇ ਆਪਣੀ ਕੀਮਤੀ ਚੀਜ਼ ਪਈ ਆ, ਬਿੱਟੂ ਬਾਈ ਵਾਸਤੇ ਤੋਹਫਾ, ਉਹਨਾਂ ਘਰੇ ਚੱਲਦੇ ਆ। ਬਿੱਟੂ ਬਾਈ ਦੇ ਕਹਿਣ ਤਰ੍ਹਾਂ ਘੀਚਰੀ 'ਚ ਬਿੱਟੂ ਬਾਈ ਬਹਿ ਗਿਆ, ਤੇ ਹੁਣ ਆਪਾਂ ਇਹ 'ਚ ਉਹਨਾਂ ਦੇ ਘਰੇ ਚੱਲਦੇ ਆ। ਸਮਾਂ ਜਿਹੜਾ 4:30 ਦੇ ਲਵੇ ਦਵੇ ਹੋ ਗਿਆ ਤੇ ਆਪਾਂ ਨਵੀਂ ਦਿੱਲੀ 7:30 ਵਜੇ ਸੁਬਾਹ ਪਹੁੰਚ ਗਏ ਸੀਗੇ। ਜਿਹੜਾ ਗਿਫਟ ਆਪਾਂ ਬਿੱਟੂ ਬਾਈ ਨੂੰ ਭੇਜਿਆ ਸੀਗਾ, ਤੇ ਉਹ ਆਪਣੀ ਜਿਹੜੀਆਂ ਸੰਗਤਾਂ ਦੇਖਦੀਆਂ ਦਿੱਲੀ ਦੀਆਂ, ਤੇ ਬਿੱਟੂ ਬਾਈ ਦੇ ਘਰੇ ਵੀ ਗਈਆਂ ਸੀਗੀਆਂ, ਕੇਕ ਕਟਾ ਕੇ ਆਈਆਂ ਸੀਗੀਆਂ 10K ਦਾ। ਤੇ ਰੀਠਾ ਸਾਹਿਬ ਜਾਂਦੇ ਬਿੱਟੂ ਬਾਈ, ਨੀਸ਼ੂ ਬਾਈ ਤੇ ਹਰਪਾਲ ਬਾਈ ਨੂੰ ਮਿਲੀਆਂ ਸੀ ਜਦੋਂ ਆਪਾਂ ਘਰੇ ਗਏ ਇਸ ਪਿੰਡ, ਤੇ ਉਹਨਾਂ ਦੇ ਘਰੇ ਆਪਾਂ 8:30 ਵਜੇ ਦੇ ਲਵੇ ਤਵੇ ਆ ਗਏ ਸੀਗੇ। ਤੇ ਹੁਣ ਸਕੀਮਾਂ ਚੱਲੀ ਜਾਂਦੀਆਂ ਬਾਜ਼ਾਰ 'ਚ ਜਾਣ ਦੀਆਂ, ਤੇ ਹੁਣ ਕਿੱਧਰ ਜਾਣਾ ਆਪਾਂ ਪੁੱਛਦੇ ਆਂ ਬਾਈ ਜੀ ਹੋਰਾਂ ਨੂੰ। ਤੇ ਦਿੱਲੀ ਨੰਬਰ ਗੱਡੀ ਖੜੀ ਹੈ ਜਿਹੜੀ ਚੱਕ ਰਾਮ ਸਿੰਘ ਵਾਲੇ ਬਿੱਟੂ ਬਾਈ ਕੇ ਪਿੰਡ ਗਈ ਸੀ। ਤੇ ਇੱਧਰ ਆਪਣੇ ਬਿੱਟੂ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਉਧਰ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ।
ਸਤਿ ਸ੍ਰੀ ਅਕਾਲ ਜੀ।
ਗੱਲਬਾਤ ਇਹ ਸੀਗੀ ਕਿ ਗੱਲਬਾਤ ਕਿੱਥੋਂ ਸ਼ੁਰੂ ਕਰੀਏ, ਹਿਸਾਬ ਕਿਤਾਬ ਹੀ ਨਹੀਂ ਹੈ। ਸਤਿ ਸ੍ਰੀ ਅਕਾਲ ਜੀ।
ਸੰਦੀਪ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਓ ਪਿਆਰੇ ਸੱਜਣੋ, ਘਰ ਬਾਰ ਤੁਹਾਰਾ, ਭਾਂਡਾ ਲਾਓ ਹੱਟੀਓ, ਬਰਤਨ ਲਿਓ ਘੁਮਿਆਰਾ।
ਗੱਲਬਾਤ ਕਰ। ਠੀਕ। ਤੇ ਇਹ ਪ੍ਰੋਪਰ ਜਗ੍ਹਾ ਵੀਰ ਜੀ ਕਿਹੜੀ ਹੈ? ਤੁਸੀਂ ਵੀਰ ਜੀ ਕਹੀਏ ਨਾ, ਉਮਰ ਤੋਂ ਤਾਂ ਮੇਰੇ ਤੋਂ ਬਹੁਤ ਵੱਡੇ ਹੋ।
ਮੈਂ ਚੰਦਰ ਵਿਹਾਰ ਇਲਾਕਾ ਹੈ ਜੀ ਦਿੱਲੀ ਦਾ ਇਹ।
ਠੀਕ ਹੈ ਜੀ।
ਨਾਂਗਲੋਈ ਡਿਸਟ੍ਰਿਕਟ ਦਾ ਇਲਾਕਾ ਹੈ।
ਠੀਕ ਹੈ ਜੀ।
ਦਿੱਲੀ ਦਾ ਬਾਹਰੀ ਬਾਹਰ ਜਦੋਂ ਪੰਜਾਬ ਚੋਂ ਆਈਏ ਰੋਹਤਕ ਵੱਲ ਦੀ, ਤਾਂ ਪਹਿਲਾਂ ਪਹਿਲਾਂ ਜਿਹੜਾ ਦਿੱਲੀ ਦਾ ਇਲਾਕਾ ਪੈਂਦਾ, ਉਹੀ ਇਲਾਕਾ ਪੈਂਦਾ ਇਹ।
ਹਾਂਜੀ। ਹਾਂਜੀ।
ਤਿਲਕ ਨਗਰ ਸਾਨੂੰ ਜ਼ਿਆਦਾ ਫੇਮਸ ਜਗ੍ਹਾ ਪੈਂਦੀ ਹੈ। ਬਾਕੀ ਇਹ
ਤੇ ਆਪਣਾ ਪਿਛੋਕੜ ਦੀ ਗੱਲ ਕਰੀਏ, ਪਿਛੋਕੜ?
ਪਿਛੋਕੜ ਸਾਡਾ ਸੰਗਰੂਰ ਦਾ ਜੀ।
ਠੀਕ ਹੈ।
ਸੰਗਰੂਰ ਦੇ ਵਿੱਚ ਜਿੱਥੇ ਪਿੱਛੇ ਕਚਹਿਰੀਆਂ ਮੰਗਵਾਲ ਹੈ, ਨਾਨਕਿਆਣਾ ਗੁਰਦੁਆਰਾ ਸਾਹਿਬ, ਉੱਥੇ ਦੇ ਸਾਡਾ ਪਿਛੋਕੜ ਹੈ।
ਹਾਂਜੀ ਹਾਂਜੀ,
ਨਾਨਕੇ ਸਾਡੇ ਧੂਰੀ ਦੇ ਨੇ ਭਾਈ, ਤੇ ਹੈ ਤਾਂ ਉੱਥੇ ਹੀ ਆਪਾਂ ਪਿੰਡਾਂ ਦੇ।
ਠੀਕ ਹੈ ਜੀ। ਤੇ ਵੀ ਤੁਹਾਡਾ ਜਨਮ ਉੱਧਰ ਹੋਇਆ ਸੀ ਕਿ ਦਿੱਲੀ ਹੋਇਆ ਸੀਗਾ?
ਮੇਰਾ ਜਨਮ ਤਾਂ ਪੰਜਾਬ 'ਚ ਹੀ ਹੋਇਆ, ਪਰ ਮੈਨੂੰ ਸੁਰਤ ਨਹੀਂ ਵੀ ਕਿੱਥੇ ਹੋਇਆ।
ਹਾਂਜੀ,
ਮੈਂ ਸੁਰਤ ਦਿੱਲੀ ਸੰਭਾਲੀ ਹੈ ਜੀ।
ਠੀਕ ਹੈ ਜੀ,
ਇੱਥੇ ਹੀ ਪਹਿਲੀ ਤੋਂ ਲੈ ਕੇ ਪੜ੍ਹੇ ਹਾਂ, ਜਿੰਨੇ ਕੁ ਪੜ੍ਹ ਲਏ ਪੜ੍ਹ ਲਏ, ਹੁਣ ਇੱਥੇ ਬੁੜੇ ਵੀ ਇੱਥੇ ਹੀ ਹੋ ਗਏ, ਵਿਆਹੇ ਗਏ ਪੰਜਾਬ 'ਚ ਬਸ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇੱਧਰ ਘਰ ਦੀਆਂ ਰੌਣਕਾਂ ਝਾਤੀ ਮਾਰ ਰਹੀਆਂ ਜਾਲੀ ਵਿੱਚ ਦੀ। ਜਦੋਂ ਦੇ ਅਸੀਂ ਆਏ ਆ ਉਦੋਂ ਦੇ ਕਿਤੇ ਉੱਪਰ ਆ ਜਾਂਦੇ ਕਮਰੇ 'ਚ ਤੇ ਕਿਤੇ ਨੀਚੇ ਭੱਜੇ ਹੁੰਦੇ ਆ, ਤਿਆਰ ਹੋਈ ਜਾਂਦੇ ਆ। ਸਤਿ ਸ੍ਰੀ ਅਕਾਲ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ। ਸਰਗੁਣ ਕੌਰ।
ਹਾਂਜੀ, ਸਰਗੁਣ ਕੌਰ।
ਸਰਗੁਣ ਕੌਰ।
ਸਕੂਲੇ ਜਾਂਦੇ ਹੋ? ਕਿਹੜੀ ਕਲਾਸ 'ਚੋਂ?
ਸੈਕਿੰਡ ਸੀ।
ਸੈਕਿੰਡ ਸੀ 'ਚ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਤਨਵੀਰ ਕੌਰ।
ਸਕੂਲੇ ਜਾਂਦੇ ਤੁਸੀਂ ਵੀ?
ਹਾਂਜੀ।
ਕਿਹੜੀ ਕਲਾਸ 'ਚੋਂ?
ਫਿਫਥ ਸੀ।
ਫਿਫਥ ਸੀ 'ਚ। ਠੀਕ ਹੈ ਜੀ। ਇੱਧਰ ਹਰਗੁਣ ਕੌਰ, ਠੀਕ ਹੈ।
ਹਰਗੁਣ ਕੌਰ।
ਤੁਸੀਂ ਸਕੂਲੇ ਜਾਂਦੇ ਹੋ? ਛੁੱਟੀ ਤਾਂ ਨਹੀਂ ਮਾਰਦੇ?
ਨਹੀਂ।
ਅੱਛਾ, ਤੇ ਕਿਹੜੀ ਕਲਾਸ 'ਚੋਂ?
ਸੈਕਿੰਡ ਏ।
ਸੈਕਿੰਡ ਏ। ਤੇ ਬਲੌਗ ਦੇਖਦੇ ਹੋ? ਠੀਕ ਹੈ। ਤੇ ਇਹ ਹੈ ਵੀਰ ਜੀ ਹੋਰਿਆਂ ਦਾ ਘਰ। ਤੇ ਹੁਣ ਆਪਾਂ ਬਾਜ਼ਾਰ 'ਚ ਚੱਲਦੇ ਆਂ ਗੁਰਦੁਆਰਾ ਸਾਹਿਬ ਕੰਨੀ, ਤੇ ਫਿਰ ਆਪਾਂ ਮਾਤਾ ਜੀ ਹੋਰਿਆਂ ਨਾਲ ਸਾਰੇ ਭੈਣਾਂ ਨਾਲ ਗੱਲਬਾਤ ਕਰਾਂਗੇ ਸਾਰੀ ਸਾਂਝੀ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਦਿੱਲੀ 'ਚ 7:30 ਵਜੇ ਤੋਂ ਸੁਬਾਹ ਦੇ ਆਏ ਹੋਏ ਹਾਂ ਤੇ ਆਪਾਂ ਇਸ ਟਾਈਮ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਏ ਸੀ, ਇਤਿਹਾਸਿਕ ਗੁਰਦੁਆਰਾ ਬੰਗਲਾ ਸਾਹਿਬ 'ਚ। ਤੇ ਸਾਰੀ ਸੰਗਤ ਜੀ ਤੁਸੀਂ ਵੀ ਦਰਸ਼ਨ ਕਰੋ ਸਾਡੇ ਨਾਲ ਨਾਲ।
ਬਹੁਤ ਭੀੜ ਹੁੰਦੀ ਇੱਥੇ, ਤਾਂ ਹੀ ਤਾਂ ਇੱਥੇ ਰੁਕਣ ਨਹੀਂ ਦਿੰਦੇ ਜ਼ਿਆਦਾ ਨਾ। ਤਾਂ ਗੱਡੀਆਂ ਪਾਰਕਿੰਗ ਚਲਾਓ, ਪੈਦਲ ਜਾਓ।
ਵਧੀਆ ਚਮਕੂਗੀ।
ਹਾਂ,
ਨਾਮ ਵੀ ਚਮਕਣਗੇ ਸਭ ਦੇ।
ਗੱਡੀ ਦੀ ਲਾਈਟ ਪਈ ਤੇ ਨਾਲ ਦੀ ਨਾਲ ਚਮਕੂਗੀ।
ਠੀਕ ਹੈ ਜੀ, ਠੀਕ ਹੈ।
ਆਪਣੀ ਗੱਡੀ ਲਾਈਟ ਪਈ।
ਹਰਪਾਲ ਸਿੰਘ।
ਜਿਵੇਂ ਆਪਾਂ ਨੇ ਉਹ ਸੜਕ ਤੇ ਨਹੀਂ ਚਮਕਦੀ, ਉਹ ਵਾਲੇ ਕੰਪਨੀ ਹੋਈ ਹੈ ਜੀ।
ਬਿੱਟੂ
ਬਾਈ ਲੈ ਵੀ ਬਿੱਟੂ ਬਾਈ,
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਹੋਰ ਖੋਲ ਦਵਾਂ ਦੂਜੀ ਵੀ।
ਹੁਣ ਕਿਹਦੀ ਵਾਰੀ ਆਊਗੀ?
ਆ ਆ ਆ ਨਿਸ਼ੂ ਸਭ ਤੋਂ ਲਾਸਟ।
ਆ ਨਿਸ਼ੂ ਰਹਿ ਗਿਆ, ਨਿਸ਼ੂ ਦੀ।
ਇਹ ਹੁਣ ਸੰਦੀਪ ਆ ਗਿਆ ਬਾਹਰ।
ਦਾਸ ਜੀ ਆ ਗਏ ਲੱਗਦਾ। ਲੈ ਜੀ।
ਖੜੀ ਕਰ ਦੇ।
ਸੰਦੀਪ।
ਦਾਸ ਜੀ ਆ ਗਏ।
ਸੰਦੀਪ ਇਹਨਾਂ ਨੂੰ।
ਤੇ ਹੁਣ ਲਾਸਟ ਹੀ ਰਹਿ ਗਿਆ ਨੀਸ਼ੂ।
ਨਿਸ਼ੂ ਰਹਿ ਗਿਆ।
ਆ ਨਾ ਵੀ ਰਿਫਲੈਕਟਿੰਗ ਹੈ।
ਠੀਕ ਹੈ ਜੀ।
ਸਟਿੱਕਰ ਕਟਾ ਕੇ ਲਵਾਏ ਆ।
ਅੱਛਾ।
ਨੀਸ਼ੂ।
ਇਹ ਆ ਲਓ ਭਾਈ ਨੀਸ਼ੂ ਦੀ।
ਠੀਕ।
ਬਹੁਤ ਵਧੀਆ ਜੀ, ਬਹੁਤ ਵਧੀਆ। ਇਹ ਰਾਤ ਨੂੰ ਲੋਟ ਰਹਿੰਦੀਆਂ ਜੀ, ਜਿਵੇਂ ਅਸੀਂ ਜਾ ਕੇ ਮੂੰਹ ਤੁਰ ਪੈਂਦੇ
ਤੁਸੀਂ ਗਵਾਲੀਅਰ ਸਾਈਡ ਦੇਖਿਆ ਹੋਣਾ, ਜਦੋਂ ਉੱਪਰ ਚੜ ਰਹੇ ਸੀ, ਸੜਕ ਦੇ ਕਿਨਾਰੇ ਜੋ ਰਿਫਲੈਕਟਰ ਨਹੀਂ ਲੱਗੇ ਹੁੰਦੇ, ਲਾਈਟ ਪੈਂਦੀ ਹੈ, ਚਮਕ ਰਹੇ ਸੀ, ਇਹ
ਹਾਂਜੀ। ਹਾਂ, ਉਹ ਲੱਗੇ ਹੁੰਦੇ ਜੀ।
ਹਾਂਜੀ।
ਉਹੀ ਹੈ।
ਅੱਛਾ।
ਠੀਕ ਹੈ ਜੀ।
ਇਹ ਉਸੇ ਕੁਆਲਿਟੀ ਦਾ ਉਹੀ ਟੇਪ ਹੈ, 3M company ਦੀ ਹੁੰਦੀ ਹੈ ਸਭ ਤੋਂ ਵਧੀਆ। ਇਹ 3M ਦੇ ਬਣੇ ਹੋਏ। ਇਹਦੇ ਉੱਪਰ ਜਦੋਂ ਲਾਈਟ ਪਏਗੀ ਤਾਂ ਜਿਵੇਂ ਆਪਣੀ ਕਾਰ ਦੀ LED ਹੁੰਦੀ ਹੈ ਨਾ, ਉਵੇਂ ਚਮਕੂਗਾ।
ਠੀਕ ਹੈ, ਬਹੁਤ ਵਧੀਆ ਜੀ, ਬਹੁਤ
ਜੋ ਨਾਂ ਲਿਖਿਆ ਵਾ ਤੁਹਾਡਾ, ਉਹ ਅੱਡ ਚਮਕੂਗਾ।
ਅੱਛਾ ਅੱਛਾ ਜੀ।
ਇਹਦੇ ਤੇ ਵੀ ਨਾ ਤੁਸੀਂ ਥੋੜੇ ਨੇਮਸ ਲਿਖਤੇ ਨੇ ਤਾਂ ਕਿ ਥੋੜੀ ਲੜਾਈ ਨਾ ਹੋਵੇ, ਐਵੇਂ ਲੱਗ ਪੋਗੇ ਵੀ ਮੇਰਾ ਕਲਰ ਮਿਸਪਲੇਸ ਹੋ ਗਿਆ।
ਜਵਾਕਾਂ ਵਾਂਗੂ ਨਾ ਲੜੋ।
ਹੈ ਲੜਿਓ ਨਾ।
ਮੇਰਾ ਬੈਗ ਚੱਕ ਲਿਆ।
ਆਹ ਦੇਖੋ, ਇਹ ਹਰਪਾਲ ਸਿੰਘ।
ਆਹ ਨਾਂ ਲਿਖਿਆ ਭਾਈ।
ਲਓ ਜੀ।
ਆ ਪੈਕ ਕਰ ਦਿਓ।
ਇਹ ਨੀਸ਼ੂ ਭਾਈ।
ਹਰਪਾਲ ਸਿੰਘ ਆ।
ਆ ਥੱਲੇ ਲਿਖਿਆ ਨਾਮ।
ਆਹ ਸਾਈਡ ਤੇ ਵੀ ਲਿਖਿਆ।
ਸਾਈਡ ਤੇ ਵੀ ਲਿਖਤਾ ਆ ਰਿਹਾ ਨੀਸ਼ੂ।
ਇਹ ਐ ਖੁੱਲੇਗੀ, ਦੇਖੋ।
ਪੰਜਾਬੀ ਚ।
ਆਹ ਲੌਕ ਲੱਗਿਆ ਵਾ।
ਇੱਧਰ ਹਰਪਾਲ।
ਇਹਨੂੰ ਐ ਖੋਲੋਗੇ, ਐ ਦੱਬੋਗੇ, ਆਹ ਖੁੱਲੂਗੀ।
ਲਓ ਜੀ।
ਪਾਣੀ ਐ ਪੀ ਲਓ।
ਠੀਕ ਹੈ ਜੀ।
ਨਹੀਂ ਸਰ, ਨਹੀਂ।
ਤੇ ਭਰਨਾ ਕਿਵੇਂ ਹੈ?
ਇਹ ਨੀਸ਼ੂ ਵੀਰੇ ਦਾ।
ਨਹੀਂ ਨਹੀਂ, ਕੋਈ ਚਰਚਾ ਚੱਲ ਰਹੀ ਹੈ।
ਇੱਧਰ ਨੀਸ਼ੂ ਆ ਗਿਆ।
2 ਘੰਟੇ 2.5 ਘੰਟੇ ਪਾਣੀ ਠੰਡਾ ਰਹੂਗਾ।
ਹਾਂ, ਬਹੁਤ ਵਧੀਆ ਬੋਤਲ ਹੈ ਜੀ ਪਾਣੀ ਵਾਲੀ।
ਇਹ ਕਿਹਨਾਂ ਦਾ?
ਤੇ ਇੱਧਰ
ਇਹ ਬਿੱਟੂ ਬਾਈ ਜੀ।
ਨੀਸ਼ੂ ਲਿਖਿਆ ਇਹਦੇ ਤੇ।
ਦਾਸ ਜੀ ਆ ਗਏ, ਸੰਭਾਲੋ ਦਾਸ ਜੀ।
ਹਾਂਜੀ। ਇਹ ਇਹ ਤੁਹਾਡਾ ਵੀਰ ਜੀ, ਸਾਰੇ ਬੋਤਲ ਤੇ ਲਿਖਤੇ।
ਲੜਨਾ ਨਹੀਂ ਹੋਣਾ।
ਦਾਸ ਜੀ ਆ ਗਏ ਨੇ। ਸੰਦੀਪ।
ਇਹ ਤੁਹਾਡੇ ਬੈਗ ਤੇ ਵੀ ਨਾਮ ਹੈ ਹੁਣ ਆਪਦੇ ਤੁਸੀਂ
ਨਾਮ ਲਿਖੇ ਬੈਗ ਤੇ ਵੀ ਸਾਰਿਆਂ ਦੇ ਨਾਲ।
ਵੀ ਇਹ ਹੈ।
ਆਪ ਬਿੱਟੂ ਵੀਰ ਜੀ ਦਾ।
ਆ ਇਹਨਾਂ ਦਾ
ਬਿੱਟੂ।
ਆਹ ਤੇ ਲਿਖਿਆ।
ਨਾਂ ਲਿਖਿਆ ਹੋਇਆ?
ਹਾਂਜੀ, ਪੰਜਾਬੀ ਚ ਲਿਖੇ ਹੋਏ।
ਸਾਰਾ ਲਿਖਿਆ ਨੇ।
ਆਹ ਸੀ
ਕਰ ਲਿਓ ਇਹਦੇ ਆ ਦੇਖੋ।
ਹਾਂਜੀ ਹਾਂਜੀ।
ਉਹ ਰੈੱਡ ਕਲਰ ਸੀ ਨਾ, ਉਹਦੇ ਨਾਲ ਉੱਤੇ ਲਿਖਿਆ।
ਹਾਂ, ਸੰਦੀਪ।
ਹਾਂ, ਕਰਤਾ ਸੀ ਡੈਡੀ।
ਇਹਨੂੰ ਐ ਕੱਢ ਲਓ, ਆਪ ਦੇ ਸਾਈਜ਼ ਦਾ ਕਰ ਲਿਆ ਇਹਨੂੰ। ਲੱਕ ਤੇ ਐ ਬੰਨ ਲਓ।
ਠੀਕ ਹੈ ਜੀ।
ਹੁਣ ਕੀ ਸਾਈਕਲਿੰਗ ਕਰਨੀ ਸੌਖੀ ਹੋ ਜਾਏਗੀ।
ਹਾਂ ਹਾਂ, ਇਹ ਬਹੁਤ ਫਰਕ ਰਹਿੰਦਾ ਬਾਈ ਇਹਦੇ ਨਾਲ।
ਇਹ ਚੱਲਦੀ ਤੇ
ਪਾਵਰ ਬੈਂਕ ਹੋ ਗਿਆ, ਕੋਈ ਹੋਰ ਤਾਰਾਂ ਤੂਰਾਂ ਦੀਆਂ।
ਆਹ ਦੇਖੋ ਨਾ, ਪਾਵਰ ਬੈਂਕ ਇਹਦੇ ਚ ਆ ਗਿਆ।
ਕਿਉਂਕਿ ਤੁਸੀਂ ਹੱਥ ਚ
ਆਹ ਦੇ ਹੱਥਾਂ 'ਚ ਹੀ ਫੜੀ ਫਿਰਦੇ ਸੀ ਅਸੀਂ, ਆ ਲੈ ਕੇ ਗਏ ਸੀ, ਗੱਡੀ 'ਚ ਵੀ ਲੈ ਕੇ ਆ ਤਾਂ ਵੀ ਹੱਥਾਂ 'ਚ ਹੀ ਹੁੰਦੇ ਆ।
ਤਾਂ ਹੀ ਦਿੱਤੇ ਤੁਹਾਨੂੰ ਦੇਖ ਕੇ।
ਠੀਕ ਹੈ।
ਮੋਬਾਈਲ ਪਰਸ ਵਗੈਰਾ।
ਅੱਜ ਕੱਲ ਚੋਰੀਆਂ ਜ਼ਿਆਦਾ ਹੁੰਦੀਆਂ ਨੇ, ਕੋਈ ਪੁੱਛ ਕੇ ਨਾ ਲੈ ਜਾਏ।
ਠੀਕ ਹੈ, ਠੀਕ ਹੈ ਜੀ।
ਇਹਦੇ ਜਿਵੇਂ ਕੈਸ਼
ਜੇ ਕਿਤੇ ਗਿਰ ਗੁਰ ਨਾ ਜਾਵੇ।
ਹਾਂਜੀ ਹਾਂਜੀ।
ਚੀਜ਼ ਜਿਵੇਂ ਲੁਕੋ ਕੇ ਰੱਖਣੀ ਹੈ।
ਠੀਕ ਹੈ।
ਨਾਲੇ ਪਾਣੀ 'ਚ ਵੀ ਸੇਫ ਹੈ ਇਹ।
ਅੱਛਾ ਜੀ।
ਇੱਧਰ ਸੰਦੀਪ,
ਬਹੁਤ ਵਧੀਆ ਜੀ, ਬਹੁਤ ਵਧੀਆ।
ਉਹ ਆਇਆ ਚਾਹ ਜੇ ਪਾ ਕੇ ਲੈ ਗਏ 2-3 ਘੰਟੇ ਚਾਹ ਵੀ ਪੱਤੀ ਰਹੂ ਕਿਤੇ, ਚਾਹ ਨਹੀਂ ਮਿਲਦੀ ਇੱਕ।
ਬਿੱਟੂ, ਨੀਸ਼ੂ, ਹਰਪਾਲ ਸਿੰਘ।
ਫਿਰ ਤਾਂ ਗੱਲ ਹੀ ਬਣ ਗਈ ਜੀ।
ਮੇਨ ਗੱਲ ਤਾਂ ਚਾਹ ਵਾਲੀ ਹੈ ਰੋਲਾ।
ਇੱਕ ਚਾਹ ਪਾ ਲਈ, ਤਿੰਨ ਚ ਪਾਣੀ ਪਾ ਲਿਆ।
ਇਹਦੇ ਪਤਾ ਕੀ, ਇਹਦੇ ਚਾਹ ਬਣਾਉਂਦੇ ਸਮੈਲ ਆਉਂਦੀ।
ਨਹੀਂ, ਕੋਈ ਨਹੀਂ ਦਾ ਗਰਮ ਪਾਣੀ ਨਾਲ ਧੋ ਲਿਆ ਕਰਾਂਗੇ ਜੀ। ਤੇ ਇੱਕ ਹੁਣ ਆਪਣਾ ਉਹ ਰਹਿ ਗਿਆ ਜੀ, ਉਹ ਵੀ ਕਰ ਹੀ ਲੱਗੇ ਸਾਰੀਆਂ ਸੰਗਤਾਂ ਨਾਲ ਸਾਂਝਾ, ਉਹ ਕੀ ਹੈ ਜੀ?
ਹਾਂ, ਉਹ ਵਿੱਚ ਹੀ ਹੈ।
ਡੈਡੀ, ਆਪ ਓਪਨ
ਆ ਵੀ ਖੋਲ ਦੋ, ਓਪਨ ਕਰ ਦੋ ਜੀ।
ਮੈਂ ਤੁਹਾਨੂੰ ਉਹ ਲੈ ਕੇ ਆਉਣੀ ਆ।
ਇਹ ਜਿਹਨੇ ਦਿੱਤਾ ਇਹ ਬੰਦੇ ਨੇ।
ਇਹ ਆਇਆ ਗਿਫਟ ਬਿੱਟੂ ਬਾਈ ਨੂੰ ਬਾਹਰੋਂ, ਤੇ ਇਹ ਆਪਾਂ ਖੋਲਦੇ ਆਂ।
ਐਵੇਂ ਜਿਵੇਂ ਆਪਾਂ ਸਾਈਡ ਬੈਗ ਪਾਉਂਦੇ ਹਾਂ।
ਇਹ ਡੱਬੀਆਂ ਹੀ ਆ ਤਾਂ ਬਾਹਰ ਵਾਹਵਾ ਕੁਛ ਕਰ ਰੱਖਿਆ ਤਾਮ ਜਾਮ ਜਾ। ਤੇ ਇਹ ਭਾਈ ਕੈਮਰੇ ਜਿਹੇ ਵਾਲਾ ਫੋਟੋ ਦੇ ਰੱਖੀ ਹੈ ਇਹਦੇ ਉੱਤੇ ਆਸੇ-ਪਾਸੇ। ਇਹਦੇ ਵਿੱਚ ਹੁਣ ਕੀ ਸਮਾਨ ਸੱਲਾ ਹੈ, ਉਹ ਆਪਾਂ ਖੋਲ ਕੇ ਦੇਖਦੇ ਆਂ।
ਨਾਲੇ ਇਕੱਠਾ ਰਹਿੰਦਾ ਹੈ। ਇਹ ਕੋਰਡਲੈਸ ਹੈ ਮੇਰੇ ਖਿਆਲ।
ਇਹਦੇ ਪਿੱਛੇ ਨਾ ਇਹ ਦਾਸ ਨੇ 2 ਦਿਨ ਹੋ ਗਏ ਭੁਚਾਲ ਪਾ ਰੱਖਿਆ।
ਹਾਂਜੀ ਹਾਂਜੀ।
ਬਿਨਾਂ ਤਾਰ ਵਾਲਾ ਹੈ।
ਹਾਂ, ਇਹ ਬਿਨਾਂ ਤਾਰਾਂ ਹੈਗਾ ਜੀ, ਹਨਾ।
ਇਹਨੇ 2 ਦਿਨ ਹੋ ਗਏ ਭੁਚਾਲ ਪਾ ਰੱਖਿਆ, ਦਿੱਲੀ ਜਾਣਾ ਹੈ, ਦਿੱਲੀ ਜਾਣਾ ਹੈ। ਤੇ ਇਹ ਜੰਤਰ
ਆਹ ਨਿਕਲਿਆ ਭਾਈ ਇਹਦੇ ਚੋਂ ਕੁਛ।
ਆਹ ਸਮਾਨ ਸੱਲਾ ਹੈ ਜਿਹੜਾ ਬਾਹਰੋਂ ਆਇਆ ਹੈ, ਜਹਾਜ਼ ਤੇ ਚੜ੍ਹ ਕੇ।
ਕੈਮਰਾ ਹੈ ਇਹ, ਉਹ ਹੈ, ਨਹੀਂ ਨਹੀਂ, ਉਹ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ।
ਇਹ ਚਾਰਜਿੰਗ ਕੋਡ ਹੈ ਇਹਦਾ।
ਠੀਕ ਹੈ, ਠੀਕ ਹੈ। ਆ ਹੈ ਦਾਸ ਜੀ, ਇਹ ਟੁਚਕਣੀ ਹੈ ਜਿਹੜੇ ਨਾਲ ਆਵਾਜ਼ ਆਉਂਦੀ ਹੈ।
ਜਿਹੜੀ ਤੁਸੀਂ ਇਹਦੇ ਤਾਰ ਵਾਲਾ ਚੱਕਰ ਖਤਮ। ਬਸ ਐ ਕਲਿੱਪ ਲਾਓ, ਆ ਦਿਖਾਓ ਤੇ।
ਨਹੀਂ।
ਆ ਕਲਿੱਪ ਐ ਲਾਓ ਬੰਦੇ ਦੇ।
ਇੱਧਰ ਦਾਸ ਜੀ, ਇਹ ਟੁਚਕਣੀ ਉਹ ਹੈ ਜਿਹਦੇ ਚ ਆਵਾਜ਼ ਸਾਫ਼ ਆਉਂਦੀ ਹੈ ਨਾ, ਕੁਰਕੁਰ ਵਾਲਾ ਜੱਬ ਮਿਟ ਜੂਗਾ। ਠੀਕ ਹੈ।
ਆ ਚਾਰਜਿੰਗ, ਇਹਦਾ ਚਾਰਜਿੰਗ ਕੇਸ ਹੋਣਾ ਤੇ ਆ ਖੋਲ ਕੇ ਰੱਖ ਦੋ, ਚਾਰਜ ਹੋ ਜਾਏਗਾ।
ਆਹੀ ਚਾਰਜਿੰਗ।
ਐ ਕਰੋ, ਕੀਰਤਨ ਕਰ ਦੋ।
ਗਾਣਾ ਸੁਣਾਓ।
ਮੂਲ ਮੰਤਰ ਸੁਣਾਓ।
ਸਾਰੀ ਰਿਕਾਰਡਿੰਗ ਹੋ ਰਹੀ ਹੈ।
ਇਹਨੂੰ ਚੁੰਨੀ ਦਿਓ, ਮੈਂ ਪਾਠ ਸੁਣਾ ਦਿਆਂ ਉਹਨਾਂ ਨੇ।
ਚੱਲ ਪਾਠ ਹੀ ਸੁਣਾ ਦੇ, ਮੈਂ ਕੀ ਬੋਹਣੀ ਐਂ ਕਰ ਲਾਂਗੇ ਆਪਾਂ।
ਆ ਚੱਲ।
ਆ ਜਾਓ ਦੋਨੇ ਆ ਜਾਓ।
ਇਹਦੇ ਚ ਰੱਖ।
ਜੀਜਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਚ, ਜੁਗਾਦਿ ਸਚ, ਹੈ ਭੀ ਸਚ, ਨਾਨਕ ਹੋਸੀ ਭੀ ਸਚ। ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਲਾ ਨਿਸਤਾਰ। ਭੁਖਿਆ ਭੁਖ ਨਾ ਉਤਰੀ, ਜੇ ਬੰਨਾ ਪੁਰੀਆ ਪਾਰ। ਸਹਸ ਸਿਆਣਪਾ ਲੱਖ ਹੋਵੇ, ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੇ ਟੁੱਟੇ ਪਾਰ। ਹੁਕਮ ਨ ਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ, ਹੁਕਮ ਨ ਕਿਹਾ ਜਾਈ। ਹੁਕਮੀ ਹੋਵਨ ਜੀਅ, ਹੁਕਮ ਮਿਲੇ ਵਡਿਆਈ। ਹੁਕਮੀ ਉੱਤਮ ਨੀਚ, ਹੁਕਮ ਮਿਲੀ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ।
ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੇ ਜੇ ਬੁਝੇ, ਤਾਂ ਹੋਵੇ ਕਹੇ ਨ ਕੋਇ। ਗਾਵੇ ਕੋ ਤਾਣ, ਹੋਵੇ ਕਿਸੇ ਤਾਣ। ਗਾਵੇ ਕੋ ਦਾਤ ਜਾਣੇ ਨਿਸ਼ਾਨ। ਗਾਵੇ ਕੋ ਗੁਰ ਵਡਿਆਈਆਂ ਚਾਰ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਜ ਕਰੇ ਤਨ ਖੇਹ। ਗਾਵੇ ਕੋ ਜੀ ਲੈ ਫਿਰ ਦੇਹ। ਗਾਵੇ ਕੋ ਜਾਪੈ ਦਿਸੈ ਦੂਰ। ਗਾਵੇ ਕੋ ਵੇਖੇ ਹੱਥ ਦਾ ਹਜ਼ੂਰ। ਕਥਨਾ ਕਥੀ ਨ ਆਵੇ ਤੋਟ। ਕਥ ਕਥ ਕਥੀ ਕੋਟਿ ਕੋਟ ਕੋਟ। ਦੇਂਦਾ ਦੇ ਲੈਣ ਦੇਂਦ ਖਪਾਏ। ਜੁਗਾ ਜੁਗੰਤਰ ਖਾਈ ਖਾਈ। ਹੁਕਮੀ ਹੁਕਮ ਚਲਾਏ ਰਾਹੁ। ਨਾਨਕ ਵਿਗਸੈ ਬੇਪਰਵਾਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ। ਜ਼ੋਰ ਦੀ।
ਠੀਕ ਹੈ, ਚਲੋ ਹੁਣ ਮਾਈਕ ਲਾ ਦਿਓ ਤੁਹਾਡਾ। ਫੜਾਓ ਮਾਈਕ।
ਉਹ ਬਟਨ, ਅੰਦਰਲਾ ਬਟਨ।
ਅੱਜ ਦੀ ਵੀਡੀਓ ਜਿਹੜੀ ਆਪਣੀ ਸਮਾਪਤੀ ਲਈ ਵੱਧਦੀ ਆ, ਤੇ ਉਹ ਤੋਂ ਪਹਿਲਾਂ ਆਪਾਂ ਸਾਰੀ ਸੰਗਤ ਨਾਲ ਦੋ ਚਾਰ ਜਿਹੜੀਆਂ ਗੱਲਾਂ ਸਾਂਝੀਆਂ ਕਰ ਲਈਏ। ਦਿੱਲੀ ਵਾਲੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਸਤਿਕਾਰ ਕਰਨ ਵਾਸਤੇ, ਤੇ ਇਸ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਸਤਿਕਾਰ ਕਰਨ ਵਾਸਤੇ, ਤੇ ਇੰਨੇ ਪਿਆਰੇ ਪਿਆਰੇ ਆਪਣੇ ਵਾਸਤੇ ਤੋਹਫੇ ਲੈ ਕੇ ਆਏ ਆ, ਉਹਦੇ ਵਾਸਤੇ ਵੀ ਤਹਿ ਦਿਲੋਂ ਧੰਨਵਾਦ। ਤੇ ਜਿਹੜੀ ਆਪਣੀ ਕੱਲ੍ਹ ਸ਼ਾਮ ਦੀ ਟਿਕਟ ਹੈ ਵਾਪਸੀ ਆਪਣੇ ਨੀਸ਼ੂ ਬਾਈ ਕੋਲੇ ਤੇ ਹਰਪਾਲ ਬਾਈ ਕੋਲੇ ਜਾਣ ਵਾਸਤੇ, ਤੇ ਉਹ ਐਸ ਪਰਿਵਾਰ ਵੱਲੋਂ ਹੀ ਕਰਵਾ ਕੇ ਦਿੱਤੀ ਆ, ਉਹਦੇ ਵਾਸਤੇ ਵੀ ਤਹਿ ਦਿਲੋਂ ਧੰਨਵਾਦ। ਤੇ ਜਿਹੜੀਆਂ ਸੰਗਤਾਂ ਆਪਾਂ ਨੂੰ ਦੇਖਦੀਆਂ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਦਾਸ ਦੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।